ਸਤਿ ਸ੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਚੈਨਲ ਤੇ। ਤਾਂ ਦੋਸਤੋ, ਮੈਂ ਕਹੂੰਗਾ ਨਹੀਂ ਵੀ ਤੁਸੀਂ ਸਬਸਕ੍ਰਾਈਬ ਕਰਨਾ ਹੈ ਜਾਂ ਨਹੀਂ ਕਰਨਾ, ਤੁਸੀਂ ਆਪੇ ਹੀ ਕਰ ਲੈਣਾ, ਕਿਉਂਕਿ ਮੈਂ ਤੁਹਾਨੂੰ ਇੰਨੀ ਘੈਂਟ ਨਿਊਜ਼ ਦੇਣ ਲੱਗਿਆ। ਤਾਂ ਦੇਖੋ ਜੀ, ਆਹ ਕੈਟਾਗਰੀ ਵਾਈਜ਼ ਕੱਟ ਆਫ ਹੈ, ਠੀਕ ਹੈ ਜੀ। ਇਹ ਤਾਂ ਕੱਟ ਆਫ ਚਲੋ ਤੁਸੀਂ ਦੇਖ ਲੈਣੀ ਆ ਜਿੰਨੀ ਵੀ ਆਈ ਹੈ, ਠੀਕ ਹੈ ਜੀ। ਮੈਂ ਤੁਹਾਨੂੰ ਮੋਟਾ ਮੋਟਾ ਜਿਹਾ ਦੱਸ ਦਿੰਦਾ ਵੀ ਜਿਹੜੇ ਜਨਰਲ ਦੀ ਆ, ਉਹ ਗਈ ਹੈ ਛਿਹੱਤਰ ਮੇਲ 'ਚ ਤੇ ਪੈਂਹਠ ਗਈ ਹੈ ਵੂਮੈਨਸ 'ਚ। ਉਸ ਤੋਂ ਬਾਅਦ ਆਪਾਂ ਐਸਸੀ ਦੀ ਗੱਲ ਕਰੀਏ, ਇੱਕ ਆਰ ਓ ਹੁੰਦੇ ਨੇ, ਉਹਨਾਂ ਦੀ ਤਿਹੱਤਰ ਗਈ ਹੈ, ਔਰ ਇੱਕ ਐਮ ਵਾਲੇ ਹੁੰਦੇ ਨੇ ਮਜਬੀ ਸਿੱਖ, ਉਹਨਾਂ ਦੀ ਸਤਾਹਠ ਗਈ ਹੈ ਮੇਲ 'ਚ, ਸਤਵੰਜਾ ਗਈ ਹੈ ਵੂਮੈਨਸ ਦੀ। ਤੇ ਆਪਾਂ ਹੁਣ ਦੇਖਦੇ ਹਾਂ ਇਹਦੀ ਪੂਰੀ ਲਿਸਟ। ਤਾਂ ਦੇਖੋ ਜੀ, ਆਹ ਵਾਲੀ ਲਿਸਟ ਹੈ। ਸੋ ਦੋਸਤੋ, ਜਿਹੜੇ ਜਿਹੜੇ ਬੱਚਿਆਂ ਦਾ ਇਸ ਲਿਸਟ ਦੇ ਵਿੱਚ ਨਾਮ ਆਇਆ ਹੈ, ਇਹ ਕਿਹੜੀ ਲਿਸਟ ਹੈ ਦੋਸਤੋ? ਇਹ ਵੇਖੋ, ਇਹ ਹੈਗੀ ਹੈ list. This list is purely provisional and final selection shall be subject the following. ਦੇਖੋ ਜੀ, medical examination, character and attendance verification, verification of education qualification certificates from the concerned board university, verification of certificate claiming reservation or various category of the, ਇਹ ਸਾਰਾ ਕੁਝ ਹੋ ਚੁੱਕਿਆ ਹੈ। ਹੁਣ ਇਹਨਾਂ ਦੀ ਆਈ ਹੈ ਫਾਈਨਲ ਮੈਰਿਟ ਲਿਸਟ, ਜਿਨ੍ਹਾਂ ਨੂੰ ਮਿਲੇਗੀ ਨੌਕਰੀ। ਸੋ ਦੋਸਤੋ, ਇਸ ਲਿਸਟ ਦੇ ਵਿੱਚ ਆਪਣਾ ਨਾਮ ਜ਼ਰੂਰ ਚੈੱਕ ਕਰਨਾ। ਮੈਂ ਨਾਮ ਤੁਹਾਨੂੰ ਕਿਵੇਂ ਚੈੱਕ ਕਰਨਾ? ਤੁਸੀਂ ਆਪਣਾ ਇੱਥੇ ਰੋਲ ਨੰਬਰ ਫਿਲ ਕਰਕੇ ਨਾਮ ਚੈੱਕ ਕਰ ਸਕਦੇ ਹੋ, ਠੀਕ ਹੈ ਜੀ। ਇੱਥੇ ਰੋਲ ਨੰਬਰ ਫਿਲ ਕਰਕੇ ਆਪਣਾ ਨਾਮ ਵੀ ਚੈੱਕ ਕਰ ਸਕਦੇ ਹੋ। ਹੁਣ ਮੈਂ ਤੁਹਾਨੂੰ ਦੱਸਾਂਗਾ, ਸੌਰੀ ਦੋਸਤੋ, ਇੱਕ ਮਿੰਟ। ਹਾਂਜੀ, ਹੁਣ ਮੈਂ ਤੁਹਾਨੂੰ ਦੱਸਾਂਗਾ ਕਿ ਇਹ ਲਿਸਟ ਤੁਹਾਨੂੰ ਕਿੱਥੋਂ ਮਿਲੇਗੀ। ਅਸਲ ਵਿੱਚ ਇਹਦੀ ਵੈਬਸਾਈਟ ਹੈ ਜਿਹੜੀ, ਉਹ ਨਹੀਂ ਚੱਲ ਰਹੀ। ਤੁਸੀਂ ਇਹ ਲਿਸਟ ਨੂੰ ਕਿਵੇਂ ਡਾਊਨਲੋਡ ਕਰ ਸਕਦੇ ਹੋ? ਆਪਣੇ ਟੈਲੀਗ੍ਰਾਮ ਚੈਨਲ ਦਾ ਮੈਂ ਲਿੰਕ ਦੇ ਦੂੰਗਾ ਡਿਸਕ੍ਰਿਪਸ਼ਨ ਦੇ ਵਿੱਚ, ਉੱਥੇ ਜੁਆਇਨ ਕਰ ਲਓ, ਤੁਹਾਨੂੰ ਇਹ ਲਿਸਟ ਉੱਥੋਂ ਮਿਲ ਜੇਗੀ ਤੇ ਉੱਥੋਂ ਡਾਊਨਲੋਡ ਕਰਕੇ ਤੁਸੀਂ ਆਪਣੇ ਨੰਬਰ ਦੇਖ ਸਕਦੇ ਹੋ। ਤੇ ਜਿਹਦਾ ਨੰਬਰ ਆ ਜਾਵੇ, ਕਮੈਂਟ ਕਰਕੇ ਜ਼ਰੂਰ ਦੱਸਣਾ। ਜੇਕਰ ਤੁਸੀਂ ਆਪਣਾ ਨੰਬਰ ਨਹੀਂ ਲੱਭ ਸਕਦੇ ਤਾਂ ਮੈਨੂੰ ਆਪਣਾ ਨਾਮ ਔਰ ਰੋਲ ਨੰਬਰ ਦੱਸ ਦੇਣਾ, ਮੈਂ ਤੁਹਾਨੂੰ ਕਮੈਂਟ ਵਿੱਚ ਹੀ ਦੱਸ ਦੂੰਗਾ ਵੀ ਤੁਹਾਡੇ ਇੰਨੇ ਨੰਬਰ ਆਏ ਸੀ ਵਿਦ ਸਕਰੀਨਸ਼ਾਟ। ਧੰਨਵਾਦ ਦੋਸਤੋ, ਵੀਡੀਓ ਨੂੰ ਲਾਸਟ ਤੱਕ ਦੇਖਣ ਦੇ ਲਈ।